ਨਮਸਕਾਰ, ਤੁਸੀਂ ਦੇਖ ਰਹੇ ਹੋ Sartar News channel ਤੇ ਮੈਂ ਸਰੋਵਰ ਰੈਕਣਾ ਜੀ। ਦੋਸਤੋ, ਇਸ ਟਾਈਮ ਤੇ ਬਠਿੰਡਾ ਦੇ ਮਾਨਸਾ ਰੋਡ ਤੇ ਕਮਲ ਨਰਸਰੀ ਦੇ ਵਿੱਚ ਪਹੁੰਚੇ, ਜਿਹੜੀ ਕਿ ਪੰਜ ਏਕੜ ਦੇ ਵਿੱਚ ਬਣੀ ਹੈ, ਜਿਸ ਦੇ ਵਿੱਚ ਪੌਦੇ, ਬਹੁਤ ਸਾਰੇ ਪੌਦੇ ਫੁੱਲਦਾਰ ਔਰ ਫਲਦਾਰ ਤੁਹਾਨੂੰ ਇੱਕ ਜਗ੍ਹਾ ਤੇ ਹੀ ਮਿਲ ਜਾਣਗੇ। ਤੁਹਾਨੂੰ ਇੱਧਰ ਇੱਧਰ ਕਿਸੇ ਨਰਸਰੀਆਂ ਦੇ ਵਿੱਚ ਘੁੰਮਣ ਦੀ ਕੋਈ ਲੋੜ ਨਹੀਂ। ਮੈਡਮ ਜੀ ਵੀ ਖੜੇ, ਆਪਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਕੀ ਤੁਹਾਡਾ?
ਸੁਮਨ ਜੀ।
ਅਹ ਕਿਵੇਂ ਦੇਖਦੇ ਹੋ ਵੀ ਕਿੰਨੇ ਏਕੜ ਦੇ ਵਿੱਚ ਜਿਹੜਾ ਇਹ ਪੌਦਿਆਂ ਦੇ?
ਇਹ ਪੰਜ ਏਕੜ 'ਚ ਹੈ ਜੀ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ, ਫਰੂਟ ਹੈ। ਤੁਸੀਂ ਹਰ ਇੱਕ ਵੈਰਾਈਟੀ ਦੀ ਪੌਦੇ ਲੈ ਸਕਦੇ ਹੋ। ਆਕਸੀਜਨ ਵਾਲੇ ਵੀ ਹੈ, ਬਾਹਰ ਵੀ ਲਾ ਸਕਦੇ ਹੋ, ਅੰਦਰ ਵੀ ਲਾ ਸਕਦੇ ਹੋ, ਸਾਰੇ ਪਾਸੇ ਰੱਖਣ ਵਾਲੇ ਪੌਦੇ ਵੀ ਹੈ।
ਤੇ ਅੱਜ ਨਾਲ ਨਾਲ ਮਾੜਾ ਸਾਨੂੰ ਦਿਖਾ ਵੀ ਦਿਓ ਕਿਸ ਤਰ੍ਹਾਂ ਦੇ ਪੌਦੇ ਜਿਹੜੇ। ਆਹ ਚੀਜ਼, ਇਹ ਕੀ ਚੀਜ਼ ਕੀ ਹੈਗੀ ਹੈ ਇਹ?
ਇਹ ਪਾਂਡਾ ਫਾਕਸ ਹੈ, ਬੌਨਸਾਈ ਪੌਦਾ ਹੈ। ਇਹ ਆਕਸੀਜਨ ਵਾਸਤੇ ਵੀ ਹੈ, ਬਾਹਰ ਵੀ ਲਾ ਸਕਦੇ ਹੋ, ਪਾਰਕਾਂ 'ਚ ਵੀ ਲਾ ਸਕਦੇ ਹੋ।
ਜੀ ਜੀ।
ਤੇ ਇਹਦੇ ਵਧੀਆ ਫੁੱਲ ਆਂਦਾ, ਖੁਸ਼ਬੂ ਵੀ ਆਂਦੀ ਹੈ।
ਤੇ ਆਹ ਜਿਹੜੇ ਹੋਰ ਇਹ ਕੀ ਲੱਗੇ ਹੋਏ ਜਿਹੜੇ ਆਪਣੇ ਆ ਕੀ ਪਏ, ਕੀ ਚੀਜ਼ ਹੈ?
ਇਹ ਆਹ ਪੰਛਟੀ ਉਹ ਹੈ, ਸੁੱਖ ਸ਼ਾਂਤੀ ਹੈ।
ਜੀ, ਇਹ ਸੁੱਖ ਸ਼ਾਂਤੀ ਕਿਉਂ ਕਿਹਾ ਜਾਂਦਾ ਇਸ ਨੂੰ ਫਿਰ?
ਹਾਂ, ਸੁੱਖ ਸ਼ਾਂਤੀ ਕਿਹਾ ਜਾਂਦਾ ਇਹਨੂੰ।
ਅੱਛਾ ਅੱਛਾ, ਕੀ ਇਹ ਨਾਮ ਕੀ ਹੈ?
ਇਹ ਹਾਂਜੀ, ਸੁੱਖ ਸ਼ਾਂਤੀ।
ਸੁੱਖ ਸ਼ਾਂਤੀ ਪੌਦੇ ਦਾ ਨਾਮ। ਦੋਸਤੋ, ਇਸ ਪੌਦੇ ਦਾ ਨਾਮ ਸੁੱਖ ਸ਼ਾਂਤੀ ਹੈ। ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਵੀ ਆਏਗੀ ਇਹ ਪੌਦਾ ਲਗਾਉਣ ਦੇ ਨਾਲ।
ਹਾਂ, ਇਹ
ਤੇ ਇਹ ਇਹ ਸੁੱਖ ਸ਼ਾਂ- ਇਹ ਇਹ ਫੁੱਲ ਲੱਗਦੇ ਆ, ਕੀ ਚੀਜ਼ ਹੈ?
ਨਹੀਂ, ਫੁੱਲ ਨਹੀਂ ਲੱਗਦੇ, ਪੱਤੇ ਪੱਤੇ ਆਂਦੇ, ਪੂਰਾ ਪੌਦਾ ਫੈਲ ਜਾਂਦਾ ਹੈ, ਗਮਲਾ ਹਰ ਭਰਾ ਹੋ ਜਾਂਦਾ ਹੈ।
ਜੀ ਦੋਸਤੋ, ਇਹਦਾ ਨਾਮ ਹੈ ਜਿਹੜਾ ਉਹ ਵੀ ਬਹੁਤ ਅੱਛਾ ਹੈ, ਇਹਦਾ ਨਾਮ ਹੈ ਸੁੱਖ ਸ਼ਾਂਤੀ। ਜ਼ਰੂਰ ਇਸ ਤਰ੍ਹਾਂ ਦੇ ਜਿਹੜੇ ਪੌਦੇ ਆ ਘਰਾਂ ਦੇ ਵਿੱਚ ਲਗਾਉਣੇ ਚਾਹੀਦੇ ਆ ਤਾਂ ਕਿ ਤੁਹਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਵੀ ਰਹੇ ਤੇ ਤੁਹਾਡੇ ਘਰ ਦੇ ਵਿੱਚ ਪੌਦਾ ਵੀ ਲੱਗਿਆ ਰਹੇ।
ਸੁੱਖ ਸ਼ਾਂਤੀ ਆ ਸਕਦੀ ਹੈ।
ਇਸ ਕਰਕੇ ਇਹਨਾਂ ਦੇ ਨਾਮ ਵੀ ਉਸੇ ਤਰ੍ਹਾਂ ਦੇ। ਹੋਰ ਵੀ ਆਪਾਂ ਅੱਗੇ ਚੱਲਦੇ ਦਿਖਾਵਾਂਗੇ ਤੁਹਾਨੂੰ।
ਹਾਂ
ਅਹ ਆਹ ਦੇਖੋ ਦੋਸਤੋ, ਕਿੰਨੇ ਬਹੁਤ ਸਾਰੇ ਜਿਹੜੇ ਪੌਦੇ ਆ ਇੱਥੇ। ਤੇ ਇਹਨਾਂ ਦਾ ਕੀ ਨਾਮ ਹੈ ਜੀ?
ਜੀ, ਇੱਕ ਜੋਰਾ ਹੈ ਜੀ, ਇਹ ਫੁੱਲਾਂ ਵਾਲਾ ਪੌਦਾ ਜੀ।
ਜੀ ਜੀ।
ਇਹ ਅੰਦਰ ਵੀ ਲਾ ਸਕਦੇ ਹੋ, ਬਾਹਰ ਵੀ ਲਾ ਸਕਦੇ ਹੋ।
ਜੀ ਜੀ।
ਤੇ ਪਾਣੀ ਵੀ ਸਾਫ਼ ਦਾ ਪਾਓ, ਖਰਾਬ ਨਹੀਂ ਹੁੰਦਾ ਪੌਦਾ, ਵਧੀਆ ਚੱਲਦਾ ਜੀ।
ਜੀ ਜੀ। ਇੱਕ ਧੁੱਪ ਛਾਂ ਦਾ ਫਰਕ ਤਾਂ ਨਹੀਂ ਹੁੰਦਾ ਵੀ ਧੁੱਪੇ ਲਗਾਤਾ ਜਾਂ ਛਾਵੇਂ?
ਨਹੀਂ, ਹਲਕੀ ਧੁੱਪ 'ਚ ਲਗਾਓਗੇ ਬਹੁਤ ਵਧੀਆ ਹਰਾ ਭਰਾ ਰਹੂਗਾ, ਥੋੜੀ ਕੜੀ ਧੁੱਪ 'ਚ ਲਗਾਓਗੇ ਤਾਂ ਮੁਰਝਾ ਸਕਦਾ ਹੈ।
ਦੋਸਤੋ, ਤੁਸੀਂ ਸਾਡੇ ਨਾਲ ਜੁੜੇ ਰਹੋ। ਕਾਫੀ ਤੁਹਾਨੂੰ ਦੇਖਦੇ ਅੱਗੇ ਕਾਫੀ ਜਿਹੜਾ ਅੱਗੇ ਕਾਫੀ ਅੱਗੇ ਬਣਿਆ ਹੋਇਆ ਇਹਨਾਂ ਦਾ। ਤੇ ਆ ਹੋਰ ਵੀ ਬਹੁਤ ਸਾਰੇ ਜਿਹੜੇ ਪੌਦੇ ਤੁਸੀਂ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ। ਇਹ ਬਠਿੰਡਾ ਦਾ ਮਾਨਸਾ ਰੋਡ ਹੈ।
ਆਹ ਦੇਖੋ, ਚੀਕੂ ਦਾ ਪੌਦਾ ਹੈ।
ਜੀ, ਚੀਕੂ ਦਾ ਪੌਦਾ ਦੋਸਤੋ ਇਹ।
ਇਹ ਬਾਰੋਂ ਮਾਸ ਫਲ ਇਹਦਾ ਆਂਦਾ, ਬਾਰੋਂ ਮਾਸ ਫਲ, ਤੇ ਏਡਾ ਵੱਡਾ ਫਰੂਟ ਹੈ, ਬਹੁਤ ਵਧੀਆ ਫਰੂਟ ਲੱਗਦਾ ਹੈ, ਪੂਰਾ ਮਿੱਠਾ ਹੈ।
ਜੀ ਜੀ। ਜੀ ਜੀ। ਇਹ ਕਿੰਨੇ ਸਮੇਂ ਦੇ ਵਿੱਚ ਲੱਗ ਜਾਂਦਾ ਫਿਰ ਇਹਦੇ ਫਰੂਟ?
ਬਸ ਫਲ ਆ ਰਿਹਾ, ਦੇਖੋ ਇਹਨੂੰ ਪੂਰਾ ਫਲ ਆ ਰਿਹਾ। ਆ ਦੇਖੋ, ਹਰ ਇੱਕ ਟਾਹਣੀ ਤੇ ਫਲ ਲੱਗਿਆ ਹੋਇਆ ਜੀ।
ਕਿੰਨੇ ਪ੍ਰਕਾਰ ਦੇ ਤੁਹਾਡੇ ਕੋਲ ਜਿਹੜੇ ਫਰੂਟ ਦੇ ਪੌਦੇ ਹੈਗੇ ਆ?
ਸਾਡੇ ਫਰੂਟ ਹਰ ਪ੍ਰਕਾਰ ਦਾ, ਘੱਟੋ ਘੱਟ ਪੰਦਰਾਂ ਵੀਹ ਤਰ੍ਹਾਂ ਦਾ ਫਰੂਟ ਹੈਗਾ ਜੀ।
ਜੀ ਜੀ। ਅਹ ਬਠਿੰਡਾ ਦੇ ਜਗ੍ਹਾ ਜਗ੍ਹਾ ਪੈਟਰੋਲ ਫੂਕ ਕੇ ਜਾਂਦੇ ਆ, ਤੇਲ ਫੂਕ ਕੇ ਜਾਂਦੇ ਆ ਨਾ।
ਉਰੇ ਆਣ, ਹਰ ਇੱਕ ਵੈਰਾਈਟੀ ਮਿਲੂਗੀ, ਹਰ ਇੱਕ ਤਰ੍ਹਾਂ ਦੀ ਮਿਲੂਗੀ, ਉਰੇ ਸੰਪਰਕ ਕਰਨਾ ਆ ਕੇ।
ਆਹ ਕੀ ਚੀਜ਼ ਹੈ ਕੀ
ਇਹ ਬਾਰਾਮਾਸੀ ਨਿੰਬੂ ਹੈ ਜੀ।
ਜੀ ਜੀ। ਇਸ ਤਰ੍ਹਾਂ
ਕਾ ਬਸ ਦੋ ਮਹੀਨੇ ਬਾਅਦ ਇੱਥੇ ਫਰੂਟ ਆ ਜਾਊਗਾ।
ਜੀ ਜੀ। ਹੋਰ ਜਿਹੜੇ ਆ ਹੋਰ ਕਾਫੀ ਸਾਰੇ ਇਹਨਾਂ ਦੇ ਵਿੱਚ ਜ਼ਰੂਰ ਜ਼ਿਕਰ ਕਰੋ ਤੁਹਾਡੇ ਸਾਡੇ ਨਾਲ ਤੁਸੀਂ। ਆਹ ਕੀ ਚੀਜ਼ ਹੈਗੀ ਜਿਹੜੇ ਆ ਕੇ?
ਇਹ ਪਪੀਤਾ ਹੈ ਜੀ।
ਪਪੀਤਾ। ਤੇ ਸ਼ਹਿਰ ਦੇ ਵਿੱਚ ਜਿਹੜੇ ਰੇਟਾਂ ਦਾ ਵੀ ਫਰਕ ਆ ਤੁਹਾਡੇ ਨਾਲ ਹੋਰ ਜਾਂ?
ਪਰ ਹਾਂਜੀ, ਰੇਟ ਦਾ ਵੀ ਫਰਕ ਹੈ। ਜੇ ਹਾਂ, ਘੱਟ ਰੇਟ ਤੇ ਵੀ ਮਿਲਦਾ, ਵਧੀਆ ਰੇਟ ਹੈਗਾ ਜੀ।
ਅਹ ਤੁਸੀਂ ਜਿਹੜੇ ਇਹਨਾਂ ਦੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਅਹ ਕੋਈ ਨਾ ਕੋਈ ਇਹਨਾਂ ਵੱਲੋਂ ਤੋਹਫਾ ਵੀ ਦਿੱਤਾ ਜਾਊਗਾ, ਕਿਉਂਕਿ ਜਿਹੜੇ ਕੋਈ ਪੌਦੇ ਇਹਨਾਂ ਦੀ ਵੀਡੀਓ ਨੂੰ ਸ਼ੇਅਰ ਕਰਕੇ ਜਾਣਗੇ ਤਾਂ ਇਹਨਾਂ ਜ਼ਰੂਰ ਦੱਸਿਆ ਜਾਂਦਾ ਇਹਨਾਂ ਵੱਲੋਂ ਵੀ ਕਿਹਾ।
ਉਰੇ ਆਕਸੀਜਨ ਵਾਲੇ ਵੀ ਮਿਲਦੇ ਆ, ਬਿਨਾਂ ਆਕਸੀਜਨ ਵਾਲੇ ਵੀ ਮਿਲਦੇ ਆ, ਸਭ ਤਰ੍ਹਾਂ ਦੇ ਪੌਦੇ ਆ ਜੀ।
ਅਹ ਤੁਹਾਡੇ ਕੋਲੇ ਜੇ ਆਪਾਂ ਗੱਲ ਕਰੀਏ, ਕਿਤੇ ਲੈ ਕੇ ਜਾਂਦੇ ਆ ਦੋਸਤ, ਕਸਟਮਰ ਆਉਂਦੇ ਆ, ਤਾਂ ਉਹ ਜਿਹੜੇ ਗਮਲੇ ਆ ਵਗੈਰਾ, ਉਹ ਫਿਰ ਉਹਨਾਂ ਨੂੰ ਬਾਹਰੋਂ ਖਰੀਦਣੇ ਪੈਂਦੇ ਹੋਣਗੇ?
ਨਹੀਂ, ਆਪਣੇ ਕੋਲ ਹੈ, ਸਾਰਾ ਕੁਝ ਮਿਲਦਾ ਜੀ।
ਗਮਲੇ ਵਗੈਰਾ ਵੀ ਮਿਲਦੇ ਆ? ਲਓ ਜੀ, ਇਹਨਾਂ ਕੋਲੋਂ ਗਮਲੇ ਵੀ ਮਿਲਦੇ ਆ, ਤੁਹਾਨੂੰ ਗਮਲੇ ਲੈਣ ਜਾਣ ਦੀ ਵੀ ਕੋਈ ਲੋੜ ਨਹੀਂ।
ਹਾਂਜੀ, ਮਿਲਦੇ। ਪਲਾਸਟਿਕ ਦਾ ਵੀ ਗਮਲਾ ਹੈ, ਮਿੱਟੀ ਦਾ ਵੀ ਗਮਲਾ ਹੈ, ਸੀਮੈਂਟ ਦਾ ਵੀ ਗਮਲਾ ਹੈ।
ਜੀ ਵਾਹ ਜੀ ਵਾਹ।
ਚਾਰ ਪ੍ਰਕਾਰ ਦੇ ਗਮਲੇ ਹੈਗੇ ਆ।
ਜੋ ਦੋਸਤੋ, ਸਾਰੇ ਪ੍ਰਕਾਰ ਦੇ ਤੁਹਾਨੂੰ ਗਮਲੇ ਵੀ ਇੱਥੇ ਮਿਲਣਗੇ, ਬਿਲਕੁਲ ਕਿਤੇ ਜਾਣ ਦੀ ਲੋੜ ਹੀ ਨਹੀਂ ਪੈਣੀ ਫਿਰ ਤਾਂ।
ਤੇ ਚੀਨੀ ਮਿੱਟੀ ਦਾ ਵੀ ਗਮਲਾ ਹੈ। ਹਾਂ, ਮਿੱਟੀ 'ਚ ਲਾ ਕੇ ਵੀ ਦੇ ਦਿੰਦੇ ਆ।
ਅਹ ਅਗਰ ਕੋਈ ਤੁਹਾਡੇ ਨਾਲ ਕੰਟੈਕਟ ਕਰੇ ਵੀ ਸਾਡੇ ਉੱਪਰ ਬਣਾਉਣਾ ਫਿਰ?
ਹਾਂ, ਉਹ ਪਾਰਕ ਵੀ ਤਿਆਰ ਕਰ ਦਾਂਗੇ ਜੀ।
ਵਾਹ ਜੀ ਵਾਹ। ਦੋਸਤੋ, ਤੁਸੀਂ ਦੇਖੋ, ਇਹ ਪਾਰਕ ਬਣਾਉਣ ਵਾਸਤੇ ਤੁਸੀਂ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕਿੱਥੇ ਵੀ ਤੁਸੀਂ ਕਿਤੇ ਪਾਰਕ ਬਣਵਾਉਣਾ ਹੋਵੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰੋ, ਤਾਂ ਕਿ ਜਿਹੜੇ ਤੁਹਾਨੂੰ ਕਿਤੇ ਖੱਜਲ ਖੁਆਰ ਹੋਣ ਦੀ ਜ਼ਰੂਰਤ ਨਾ ਪਵੇ।
ਹਾਂਜੀ,
ਬਠਿੰਡਾ ਦੇ ਵਿੱਚ ਹੀ, ਤੁਹਾਡੇ ਸ਼ਹਿਰ ਦੇ ਵਿੱਚ ਇੱਕ ਏਡੀ ਵੱਡੀ ਜਿਹੜੀ ਨਰਸਰੀ ਖੁੱਲ ਚੁੱਕੀ, ਜਿਹੜੀ ਕਿ ਪੰਜ ਏਕੜ ਦੇ ਵਿੱਚ ਆ। ਸਭ ਤੋਂ ਵੱਡੀ ਜਿਹੜੀ ਨਰਸਰੀ ਇਸ ਬਠਿੰਡੇ ਦੇ ਵਿੱਚ ਮਾਨਸਾ ਰੋਡ ਤੇ ਖੁੱਲ ਚੁੱਕੀ ਆ।
ਮਾਨਸਾ ਰੋਡ ਦਾ
ਹੋਰ ਵੀ ਕਾਫੀ ਸਾਰੇ ਪੌਦੇ ਆਪਾਂ ਦਿਖਾ ਦਈਏ। ਆਓ ਭੈਣ ਜੀ, ਆਪਾਂ ਅੱਗੇ ਮੁੰਡਾ ਦੇਖ ਲਈਏ।
ਦੇਖੋ।
ਦੋਸਤੋ, ਦੇਖ ਲਓ ਕਿੰਨੇ ਪੌਦੇ ਹੀ ਪੌਦੇ ਤੁਹਾਨੂੰ ਨਜ਼ਰ ਆਉਣਗੇ। ਦੋਸਤ ਨੂੰ ਕਹੂੰਗਾ ਵੀ ਸਾਰੇ ਪਾਸੇ ਜਿਹੜੀ ਨਰਸਰੀ ਦਿਖਾ ਦੇਣ ਇੱਕ ਵਾਰ। ਹਰ ਜਗ੍ਹਾ ਤੁਹਾਨੂੰ ਕਿਸੇ ਨਾ ਕਿਸੇ ਫਰੂਟ ਦੇ ਜਾਂ ਫਲ ਦੇ ਪੌਦੇ ਤੁਹਾਨੂੰ ਮਿਲਣਗੇ ਇੱਥੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ, ਬਠਿੰਡਾ ਦਾ ਮਾਨਸਾ ਰੋਡ ਹੈ ਦੋਸਤੋ, ਤੁਹਾਨੂੰ ਕਮਲ ਨਰਸਰੀ ਹੈ ਇਸ ਦਾ ਨਾਮ।
ਕਮਲ ਨਰਸਰੀ।
ਤੇ ਕਮਲ ਨਰਸਰੀ ਦੇ ਵਿੱਚ ਤੁਸੀਂ ਇੱਕ ਵਾਰ ਆ ਗਏ ਤਾਂ ਤੁਸੀਂ ਵਾਪਸ ਖਾਲੀ ਨਹੀਂ ਜਾਓਗੇ, ਤਾਂ ਕਿ ਤੁਹਾਨੂੰ ਜ਼ਰੂਰ ਇੱਥੇ ਨਾ ਕੋਈ ਨਾ ਕੋਈ ਜਿਹੜਾ ਪੌਦਾ ਪਸੰਦ ਆ ਹੀ ਜਾਣਾ। ਆਓ ਭੈਣ ਜੀ, ਮਾੜਾ ਜਿਹਾ ਦੱਸੋ ਇਹਨਾਂ ਬਾਰੇ, ਇਹ ਕੀ ਚੀਜ਼ ਹੈ ਜਿਹੜੇ ਇੰਨੇ ਹੋਰ ਪੌਦੇ ਪਏ ਆ?
ਦੇਖੋ ਜੀ, ਇਹ ਫਰੂਟ ਵਾਲਾ ਇਹ ਹੈਗਾ ਹੈ ਆੜੂ, ਇਹ ਹੈ ਮੌਸਮੀ।
ਜੀ। ਇਹ ਜਿਹੜੇ ਆੜੂ ਹੈ, ਆਪਾਂ ਗੱਲ ਕਰ ਲਈਏ ਇੱਥੇ ਆਪਣੇ ਪੰਜਾਬ ਦੇ ਵਿੱਚ, ਬਠਿੰਡੇ ਦੀ ਗੱਲ ਕਰ ਲਈਏ, ਇੱਥੇ ਲੱਗ ਜਾਂਦੇ ਆ ਇੱਥੇ?
ਹਾਂਜੀ ਹਾਂਜੀ, ਲੱਗ ਜਾਂਦਾ, ਪੂਰਾ ਵਧੀਆ ਫੁੱਲ ਫਰੂਟ ਆਂਦਾ ਹੈ, ਪੂਰਾ ਟੌਪ ਦਾ ਫਰੂਟ ਆਊਗਾ, ਸਾਫ ਸੁਥਰਾ ਆਊਗਾ। ਆਪਣੇ ਵੱਡੇ ਵੱਡੇ ਵੀ ਦਰਖਤ ਲੱਗੇ ਆ, ਉਹਨਾਂ ਤੇ ਵੀ ਫਰੂਟ ਆਂਦਾ ਹੈ। ਸੈਂਪਲ ਵੀ ਖਾ ਕੇ ਜਾਂਦੇ ਗ੍ਰਾਹਕ, ਖਾ ਕੇ ਜਾਂਦੇ ਆ।
ਜੀ। ਅਹ ਕੋਈ ਇਸ ਤਰ੍ਹਾਂ ਦਾ ਕੋਈ ਲਾਂਭਾ ਤਾਂ ਨਹੀਂ ਆਇਆ ਤੁਹਾਡੇ ਕੋਈ ਫਰੂਟ ਲੱਗਿਆ ਹੋਵੇ ਤਾਂ ਉਹ ਨਾ ਲੱਗਿਆ ਹੋਵੇ ਫਰੂਟ ਫਿਰ ਆ?
ਨਹੀਂ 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 ਨਹੀਂ, ਇਹ ਜਿਹਾ ਕੋਈ ਉਲਾਂਭਾ ਨਹੀਂ ਆ ਸਕਦਾ।
ਜੀ ਜੀ
ਅਸੀਂ ਦੇਸੀ ਪੌਦਾ ਦਿੰਦੇ ਨਹੀਂ, ਹਾਈਬ੍ਰਿਡ ਪੌਦਾ ਦਿੰਦੇ ਆ ਤੇ ਉਹ ਤੇ ਫਰੂਟ ਇੱਕ ਡੇਢ ਸਾਲ ਬਾਅਦ ਵਧੀਆ ਫਰੂਟ ਆਂਦਾ ਜੀ।
ਅਹ ਬਿਲਕੁਲ ਜੀ, ਉਸ ਤੋਂ ਤੁਸੀਂ ਸੁਣ ਹੀ ਚੁੱਕੇ ਹੋ ਭੈਣ ਜੀ ਕੋਲੋਂ ਵੀ ਜਿਹੜੇ ਫਰੂਟ ਆ ਉਹ ਜਿੱਥੇ ਜ਼ਰੂਰ ਲੱਗੇ ਲੱਗ ਜਾਣਗੇ। ਇਹਨਾਂ ਕੋਲੇ ਕੋਈ ਇਹਨਾਂ ਦਾ ਲਾਂਭਾ ਨਹੀਂ ਆਊਗਾ। ਅਗਰ ਕੋਈ ਲਾਂਭਾ ਵੀ ਆਉਂਦਾ, ਤੁਸੀਂ ਇੱਥੇ ਵੀ ਆ ਸਕਦੇ ਹੋ, ਜਦੋਂ ਮਰਜ਼ੀ ਆ ਸਕਦੇ ਹੋ। ਚੌਵੀ ਘੰਟੇ ਨਰਸਰੀ ਦੇ ਵਿੱਚ ਤੁਹਾਨੂੰ ਹਾਜ਼ਰ ਮਿਲਣਗੇ। ਇਹ ਬਠਿੰਡਾ ਦਾ ਮਾਨਸਾ ਰੋਡ ਹੈ, ਕਮਲ ਨਰਸਰੀ। ਇਹਨਾਂ ਦਾ ਜਿਹੜਾ ਨੰਬਰ ਹੈ ਉਹ ਸਕਰੀਨ ਦੇ ਉੱਤੇ ਦਿੱਤਾ ਜਾਊਗਾ, ਤੁਸੀਂ ਜਦੋਂ ਵੀ ਇਹਨਾਂ ਨਾਲ ਕੰਟੈਕਟ ਕਰਨਾ ਉਸ ਤੇ ਦੇਖ ਕੇ ਕਰ ਸਕਦੇ ਹੋ। ਦੋਸਤੋ, ਅੱਗੇ ਤੁਹਾਨੂੰ ਹੋਰ ਵੀ ਲੈ ਕੇ ਚੱਲਦੇ ਹਾਂ, ਭੈਣ ਜੀ ਨੇ ਅੱਗੇ ਕਿਹਾ ਵੀ ਹੋਰ ਵੀ ਆਪਾਂ ਨੂੰ ਦਿਖਾਉਣਗੇ। ਤੇ ਜੇ ਦੋਸਤੋ ਨੂੰ ਕਹੋ ਸਾਰੇ ਨਾਲ ਨਾਲ ਪੌਦੇ ਜਿਹੜੇ ਦਿਖਾਉਣ
ਦੇਖੋ ਜੀ, ਸਾਡੇ ਕੋਲ ਇੰਨਾ ਵਧੀਆ ਫਰੂਟ ਦਾ ਪੌਦਾ ਹੈ, ਕਿੰਨੂ ਹੈ, ਤੁਸੀਂ ਦੇਖੋ ਸਾਡੀ ਟਾਹਣੀਆਂ ਵੀ ਟੁੱਟ ਰਹੀਆਂ, ਇੰਨਾ ਫਰੂਟ ਚੱਕਿਆ ਹੋਇਆ ਹੈ ਤੇ ਤਿੰਨ ਸਾਲ ਦਾ ਪੌਦਾ ਹੋਇਆ ਜੀ।
ਜੀ। ਆਪਾਂ ਉਹ ਵੀ ਦੇਖਦੇ ਦੋਸਤੋ ਕਿ ਤਿੰਨ ਸਾਲ ਦੇ ਪੌਦੇ ਤੇ ਇੰਨਾ ਫਰੂਟ ਲੱਗਿਆ, ਜਿਹਦੀਆਂ ਟਾਹਣੀਆਂ ਅਹ ਟੁੱਟਣ ਜਾ ਰਹੀਆਂ, ਇੰਨਾ ਫਰੂਟ ਹੈ ਜਿਹੜਾ ਉਹਦੇ ਵਿੱਚ ਵਜ਼ਨ ਲੱਗਿਆ ਹੋਇਆ।
ਹਰ ਇੱਕ ਵੈਰਾਈਟੀ ਹੈ ਸਾਡੇ ਕੋਲ, ਫਰੂਟ ਦੀ, ਪਾਮ ਦੀ, ਹਰ ਇੱਕ ਵੈਰਾਈਟੀ ਮਿਲੂਗੀ ਜੀ। ਇਹ ਜੀ ਕੋਈ ਚੀਜ਼ ਨਹੀਂ ਹੈ ਜਦੋਂ ਪੌਦਾ ਨਾ ਮਿਲੇ। ਵਧੀਆ ਰੇਟ ਹੈ ਜੀ।
ਦੋਸਤੋ, ਇਹਨਾਂ ਵੱਲੋਂ ਦੱਸਿਆ ਜਾ ਰਿਹਾ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜਾ ਕਿ ਕੋਈ ਵੀ ਪੌਦਾ ਇੱਥੋਂ ਨਾ ਮਿਲੇ, ਤੁਹਾਨੂੰ ਇੱਧਰ ਉੱਧਰ ਜਾਣ ਦੀ ਕੋਈ ਲੋੜ ਨਹੀਂ ਹੋਣਾ। ਦੇਖੋ ਦੋਸਤ ਨੂੰ ਵੀ ਕਹੂੰਗਾ ਦਿਖਾਓ ਕਿ ਇਹ ਭੈਣ ਜੀ ਕਿੰਨੇ ਚਿਰ ਦਾ ਪੌਦਾ?
ਇਹ ਤਿੰਨ ਸਾਲ ਦਾ ਜੀ, ਪੂਰਾ ਫਰੂਟ ਆਇਆ ਹੋਇਆ ਹੈ। ਆ ਦੇਖੋ,
ਦੋਸਤੋ, ਇਹ ਤਿੰਨ ਸਾਲ ਦਾ ਪੌਦਾ, ਤੁਸੀਂ ਫਰੂਟ ਦੇਖੋ ਕਿਸ ਤਰ੍ਹਾਂ ਜਿਹੜੇ ਲਮਕ ਰਹੇ ਆ ਫਰੂਟ ਇਸ ਤੇ। ਤੇ ਆ ਭੈਣ ਜੀ ਦੱਸਿਓ ਵੀ ਇਹ ਕਿੰਨੇ ਸਾਲ ਦਾ, ਸਾਰਾ ਜਾਣਕਾਰੀ ਦਿਓਗੇ, ਇਹਦਾ ਕੀ ਨਾਮ ਕੀ ਹੈ ਇਹਦਾ?
ਤਿੰਨ ਸਾਲ। ਇਹ ਕਿੰਨੂ ਹੈ ਜੀ, ਕਿੰਨੂ, ਕਿੰਨੂ।
ਕਿਸ ਤਰ੍ਹਾਂ ਦੀ ਜਿਹੜੀ ਦੇਖ ਰੇਖ ਕਿਸ ਤਰ੍ਹਾਂ ਦੀ ਕਰਨੀ ਪੈਂਦੀ ਹੈ ਫਿਰ ਜੇ ਕੋਈ ਦੇਖੂਗਾ ਤਾਂ?
ਵਧੀਆ ਦੇਖ, ਨਹਿਰੀ ਪਾਣੀ ਲਗਾਓ, ਖਾਦ ਪਾਣੀ ਹੈ ਵਧੀਆ ਕਰਕੇ ਪਾਓ, ਗੋਬਰ ਖਾਦ ਨਾ ਪਾਓ। ਗੋਬਰ ਖਾਦ ਨਾਲ ਪੌਦੇ ਨੂੰ ਗਰਮੈਸ਼ ਕਰਕੇ ਖਰਾਬ ਹੋ ਜਾਂਦਾ। ਇਹਨੂੰ ਵਧੀਆ ਖਾਦ ਪਾਓਗੇ, ਵਰਮੀ ਕੰਪੋਸਟ ਪਾਓਗੇ, ਸਪਰੇ ਵਧੀਆ ਕਰੋ ਤੇ ਫਰੂਟ ਇਸ ਤਰ੍ਹਾਂ ਦਾ ਲੱਗੂਗਾ, ਪੂਰਾ ਸਾਫ ਸੁਥਰਾ।
ਇਹ ਮਿੱਠੇ ਵੀ ਹੁੰਦੇ ਆ
ਪੂਰਾ ਮਿੱਠਾ ਹੈ ਜੀ, ਅਜੇ ਪੱਕਿਆ ਨਹੀਂ ਹੈ ਜੀ ਪੂਰਾ, ਅਜੇ ਖੱਟਾ ਮਿੱਠਾ ਹੈ।
ਜੀ? ਜੀ।
ਪੂਰਾ ਪੱਕ ਜੂਗਾ ਉਦੋਂ ਪੂਰਾ ਮਿੱਠਾ ਹੋ ਜੂਗਾ ਜੀ।
ਇਹ ਜਿਹੜੇ ਸ਼ੁਰੂ ਤੋਂ ਕਿੰਨੇ ਚਿਰ ਤੋਂ ਲੱਗਣਾ ਸ਼ੁਰੂ ਹੋ ਜਾਂਦਾ ਫਿਰ ਇਹ ਫਰੂਟ?
ਇਹ ਫਰੂਟ ਡੇਢ ਸਾਲ ਤੋਂ ਪੂਰਾ ਲੱਗਣਾ ਸ਼ੁਰੂ ਹੋ ਜਾਂਦਾ, ਜੇ ਮੈਂ ਪੂਰਾ ਤਿੰਨ ਸਾਲ ਦਾ ਹੋ ਜਾਊਗਾ, ਪੂਰਾ ਐ ਭਰ ਜੂਗਾ।
ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਆਓ ਤਾਂ ਕਿ ਜਿਹੜੀ ਵੀਡੀਓ ਹਰ ਘਰ ਦੇ ਵਿੱਚ ਇਹ ਪਹੁੰਚ ਸਕੇ ਤੇ ਕਿਸੇ ਵੀ ਪਰਿਵਾਰ ਨੂੰ ਇੱਧਰ ਉੱਧਰ ਗੇੜੇ ਕੱਟਣ ਦੀ ਹੁਣ ਕੋਈ ਲੋੜ ਨਹੀਂ। ਤੁਸੀਂ ਬਠਿੰਡਾ ਦੀ ਕਮਲ ਨਰਸਰੀ ਦੇ ਵਿੱਚ ਆਓ ਤੇ ਆਪਣਾ ਮਨਪਸੰਦ ਜਿਹੜਾ ਪੌਦਾ ਜ਼ਰੂਰ ਲੈ ਕੇ ਜਾਓ। ਦੇਖ ਰਹੇ ਹੋ Sartar News ਤੇ ਮੈਂ ਸਰੋਵਰ ਰਹਿਣਾ।